3000 ਰੁਪਇਆ ਮੈਂ ਜੇਬ ਦੇ ਵਿੱਚੋਂ ਦੇਤਾ। ਦਸਵੰਧ ਕੱਢਣਾ ਬਣਦਾ ਕਿ ਨਹੀਂ ਹਰੇਕ ਸਿੱਖ ਦਾ, ਜਿਹੜਾ ਬੰਦਾ ਪੱਗ ਬੰਨ੍ਹ ਲਏ? ਸੋ ਅਸੀਂ ਆਹ ਦਸਵੰਧ ਹੀ ਹੈ ਨਾ, ਆਪਾਂ ਗੁਰਦੁਆਰੇ ਮੱਥਾ ਟੇਕੀ ਜਾਂਦੇ ਆ, ਮੰਦਰਾਂ ਮਸੀਤਾਂ 'ਚ ਮੱਥਾ ਟੇਕੀ ਜਾਂਦੇ ਆ, ਲੋਕ ਜਾਂਦੇ ਆ ਦਰਬਾਰ ਸਾਹਿਬ, ਆਪਾਂ ਕਿਸੇ ਦੀ ਨਿਖੇਧੀ ਨਹੀਂ ਕਰਦੇ। ਸੋਨੇ ਦਾ ਕੜਾ ਪਾਇਆ, ਮੁੰਦਰੀ ਪਾਈ ਆ, ਲਾਹ ਕੇ ਸਿੱਟਤੀ, ਚੜ੍ਹਾ ਦਿਓ। ਗੱਲ ਤਾਂ ਜੇ ਕਿਸੇ ਗਰੀਬ ਦੇ ਮੂੰਹ 'ਚ ਪਊਗਾ, ਉਹਦਾ ਫਾਇਦਾ ਹੈ। ਸੰਤ ਮਹਾਂਪੁਰਖ ਕਹਿੰਦੇ ਹੁੰਦੇ ਆ, ਜਿਹੜੀ ਮਾਇਆ ਗੋਲਕ 'ਚ ਪਾਤੀ ਉਹਦਾ ਫਲ ਤਾਂ ਕਦੇ, ਜਿਹੜੀ ਲੰਗਰ 'ਚ ਪਾਤੀ ਉਹਦਾ ਜਦੇ। ਜਦੋਂ ਕਿਸੇ ਗਰੀਬ ਦਾ ਮੂੰਹ ਹੁੰਦਾ ਨਾ, ਗੋਲਕ ਹੁੰਦੀ ਆ, ਉਹਨੂੰ ਜੇ ਤੁਸੀਂ ਕਿਸੇ ਦੀ ਮਦਦ ਕਰੋਗੇ, ਪਰਮਾਤਮਾ ਤੁਹਾਡੇ ਕਾਰਜ ਆਪੇ ਹੀ ਰਾਸ ਕਰ ਦਿੰਦਾ ਸਾਰੇ। ਸੋ ਇਸ ਕਰਕੇ ਰੱਬ ਨਾਲ ਵੀ ਜੋੜਿਆ ਕਰੋ ਬੱਚਿਆਂ ਨੂੰ। ਗੁਰਦੁਆਰੇ ਜਾਣਾ ਛੱਡ ਗਏ, ਪਾਠ ਕਰਨਾ ਛੱਡ ਗਏ, ਮਾਵਾਂ ਭੈਣਾਂ ਛੱਡ ਗਈਆਂ। ਕੱਲ੍ਹ ਬਾਈ ਜੀ ਗੱਲ ਕਰੀ ਜਾਂਦੇ ਸੀ, ਜੈਸਾ ਖਾਈਏ ਅੰਨ ਤੇ ਵੈਸਾ ਹੋਵੇ ਮਨ। ਉਹੀ ਗੱਲ ਹੈ ਨਾ, ਜੇ ਤੁਸੀਂ ਆਟਾ ਬਣਾਓਗੇ, ਜੇ ਤਾਂ ਸਿਮਰਨ ਕਰਕੇ ਗੁੰਨੋਗੇ, ਪਹਿਲਾਂ ਜਾਪ ਕਰਕੇ ਗੁੰਨੋਗੇ, ਏਕ ਓੰਕਾਰ ਸਤਿਨਾਮ ਵਾਹਿਗੁਰੂ ਦਾ, ਤਾਂ ਫੇਰ ਤਾਂ ਉਹੀ ਜਿਹੀ ਹੋਊਗੀ ਸੁਰਤੀ। ਤੇ ਜੇ ਗੰਦੇ ਪਿੱਛੇ ਅਸ਼ਲੀਲ ਗਾਣੇ ਚੱਲੀ ਜਾਂਦੇ ਆ, ਮੁੰਨੀਆਂ ਨਾਚੀ ਜਾਂਦੀ ਹੈ ਗਾਣਿਆਂ ਤੇ, ਤੇ ਫੇਰ ਤਾਂ ਉਹ ਮੁੰਡਾ ਵੀ ਤੁਹਾਡਾ। ਪਿੱਛੇ ਸਾਡੇ ਕੋਲ ਇੱਕ ਮਾਤਾ ਆ ਗਈ, ਆਪਦੇ ਮੁੰਡੇ ਨੂੰ ਨਾਲ ਲੈ ਕੇ ਆਈ, ਬੱਚਾ ਨਾਲ ਆਇਆ। ਕਹਿੰਦੇ, ਮੇਰੇ ਪੁੱਤ ਦੋ ਸਿਲੰਡਰ ਵੇਚ ਤੇ ਚੱਕ ਕੇ ਆਉਣੇ। ਮੈਂ ਕਿਹਾ, ਬਾਕੀ ਦੇ ਕੰਮ ਬਾਅਦ ਚ ਕਰਾਂਗੇ, ਪਹਿਲਾਂ ਸਿਲੰਡਰ ਬਰਾਮਦ ਕਰਾਓ। ਉਹ ਮਾਰ ਕੇ ਜੁੱਤੀਆਂ ਬੰਦੇ ਤੋਂ ਸਿਲੰਡਰ ਬਰਾਮਦ ਕਰਾ ਕੇ ਦਿੱਤੇ, ਮਾਤਾ ਨੂੰ ਵਿਚਾਰੀ ਅਸੀਸਾਂ ਦਿੰਦੀ ਗਈ। ਫਿਰ ਉਹਦੇ ਪੁੱਤ ਨੂੰ ਅਸੀਂ ਉੱਥੇ ਨਸ਼ਾ ਛੁਡਾਊ ਕੈਂਪ ਦੇ ਵਿੱਚ ਦਾਖਲ ਕਰਵਾਇਆ। ਕਹਿੰਦੀ, ਮੇਰੇ ਕੋਲੇ ਪੈਸੇ ਨਹੀਂ ਹੈ। 3000 ਰੁਪਇਆ ਮੈਂ ਜੇਬ ਦੇ ਵਿੱਚੋਂ ਦੇਤਾ। ਦਸਵੰਧ ਕੱਢਣਾ ਬਣਦਾ ਕਿ ਨਹੀਂ ਹਰੇਕ ਸਿੱਖ ਦਾ, ਜਿਹੜਾ ਬੰਦਾ ਪੱਗ ਬੰਨ੍ਹ ਲਏ? ਸੋ ਅਸੀਂ ਆਹ ਦਸਵੰਧ ਹੀ ਹੈ ਨਾ, ਆਪਾਂ ਗੁਰਦੁਆਰੇ ਮੱਥਾ ਟੇਕੀ ਜਾਂਦੇ ਆ।